Hallelujah, praise the Lord. ਸਭ ਭੈਣ ਭਾਈ ਪਰਮੇਸ਼ਰ ਦੇ ਨਾਮ ਦੇ ਵਿੱਚ ਚੰਗੇ ਹੋਵੋਗੇ। ਪਰਮੇਸ਼ਰ ਦੇ ਵਚਨ ਦੇ ਲਈ ਅੱਜ ਪ੍ਰਾਰਥਨਾ ਕਰਾਂਗੇ। ਉਹਨੇ ਸਾਨੂੰ ਇੱਕ ਹੋਰ ਨਵਾਂ ਦਿਨ ਦਿੱਤਾ, ਇੱਕ ਨਵੀਂ ਸਵੇਰ ਦਿੱਤੀ, ਨਵੇਂ ਸਾਹ ਦਿੱਤੇ। ਪਰਮੇਸ਼ਰ ਨੂੰ ਧੰਨਵਾਦ ਦੀ ਭੇਟ ਚੜਾਵਾਂਗੇ। ਹਾਲੇਲੂਇਆ, ਹਾਲੇਲੂਇਆ। ਮੇਰੇ ਖੁਦਾਵੰਦ, ਤੇਰਾ ਧੰਨਵਾਦ, ਤੇਰਾ ਧੰਨਵਾਦ ਹੈ ਮੇਰੇ ਮਹਾਨ ਪਰਮੇਸ਼ਵਰ। ਐ ਮੇਰੇ ਪਿਤਾ, ਇੱਕ ਹੋਰ ਨਵਾਂ ਦਿਨ ਦਿੱਤਾ, ਨਵੀਂ ਸਵੇਰ ਦਿੱਤੀ ਮੇਰੇ ਪ੍ਰਭੂ ਜੀ, ਤੇਰਾ ਧੰਨਵਾਦ ਖੁਦਾ ਬਾਪ ਮਹਾਨ ਪਿਤਾ, ਤੇਰਾ ਧੰਨਵਾਦ ਆ ਮੇਰੇ ਮਹਾਨ ਪ੍ਰਭੂ। ਤੂੰ ਦਇਆ ਕਰ ਆਪਣੇ ਬੱਚਿਆਂ ਤੇ ਮੇਰੇ ਪਿਤਾ, ਤਰਸ ਕਰ ਖੁਦਾਵੰਦਾ। ਅੱਜ ਦੇ ਵਚਨ ਤੇ ਆਸ਼ੀਸ਼ ਬਰਕਤ ਦੇ ਮੇਰੇ ਪਿਤਾ। ਪ੍ਰਾਰਥਨਾ ਪ੍ਰਭੂ ਯੀਸ਼ੂ ਨਾਮ ਚ ਮੰਗਦੇ ਹਾਂ, ਆਮੀਨ। ਹਾਲੇਲੂਇਆ। ਅੱਜ ਦਾ ਆਪਣਾ ਵਚਨ ਹੈ ਨੀਤੀ ਵਚਨ ਦਸ ਦਾ ਬਾਈ, ਯਹੋਵਾ ਦੀ ਆਸ਼ੀਸ਼। ਯਹੋਵਾ ਦੀ ਬਰਕਤ ਧਨੀ ਬਣਾਉਂਦੀ ਹੈ ਅਤੇ ਉਸ ਦੇ ਨਾਲ ਉਹ ਦੁੱਖ ਨਹੀਂ ਮਿਲਾਉਂਦਾ। ਹਾਲੇਲੂਇਆ। ਅੱਜ ਦੇ ਸਮੇਂ ਦੇ ਵਿੱਚ ਇਨਸਾਨ ਪੈਸਾ, ਜ਼ਮੀਨ, ਜਾਇਦਾਦ ਦੇ ਪਿੱਛੇ ਭੱਜ ਰਿਹਾ, ਪਰ ਫਿਰ ਵੀ ਹੱਥ ਖਾਲੀ ਹੈ। ਜੇ ਕਿਸੇ ਕੋਲ ਪੈਸਾ ਹੈ ਪਰ ਬਰਕਤ ਨਹੀਂ ਹੈ, ਪੈਸੇ ਦੇ ਨਾਲ ਦੁੱਖ, ਬਿਮਾਰੀਆਂ, ਚਿੰਤਾ। ਜੇ ਤੁਸੀਂ ਧਨੀ ਹੋ ਤਾਂ ਉਸ ਦੇ ਨਾਲ ਚਿੰਤਾ ਵੀ ਹੈ, ਪਰੇਸ਼ਾਨੀ ਵੀ ਹੈ। ਪਰ ਬਚਨ ਦੇ ਵਿੱਚ ਕੀ ਲਿਖਿਆ? ਯਹੋਵਾ ਦੀ ਬਰਕਤ ਧਨੀ ਬਣਾਉਂਦੀ ਹੈ ਅਤੇ ਉਸ ਦੇ ਨਾਲ ਦੁੱਖ ਨਹੀਂ ਮਿਲਾਉਂਦਾ। ਹਾਲੇਲੂਇਆ। ਜਿੰਨਾ ਚਿਰ ਪਰਮੇਸ਼ਵਰ ਤੁਹਾਨੂੰ ਬਰਕਤ ਨਹੀਂ ਦਿੰਦਾ, ਜਿੰਨਾ ਚਿਰ ਪ੍ਰਭੂ ਯੀਸ਼ੂ ਤੁਹਾਨੂੰ ਬਰਕਤ ਨਹੀਂ ਦਿੰਦਾ, ਜਿੰਨਾ ਚਿਰ ਯਹੋਵਾ ਪਰਮੇਸ਼ਵਰ ਤੁਹਾਨੂੰ ਬਰਕਤ ਨਹੀਂ ਦਿੰਦਾ, ਓਨਾ ਚਿਰ ਤੁਸੀਂ ਧਨੀ ਨਹੀਂ ਬਣ ਸਕਦੇ। ਆਪਣਾ ਜ਼ੋਰ ਜਿੰਨਾ ਤੁਸੀਂ ਮਰਜ਼ੀ ਲਾ ਲਓ, ਪੈਸਾ ਆਊਗਾ ਜਾਊਗਾ, ਪਰ ਉਹਦੇ ਨਾਲ ਦੁੱਖ ਤਕਲੀਫਾਂ ਵੀ ਆਉਣਗੀਆਂ। ਬਚਨ ਦੇ ਵਿੱਚ ਕੀ ਲਿਖਿਆ? ਯਹੋਵਾ ਦੀ ਬਰਕਤ ਧਨੀ ਬਣਾਉਂਦੀ ਹੈ ਅਤੇ ਉਸ ਦੇ ਨਾਲ ਦੁੱਖ ਨਹੀਂ ਮਿਲਾਉਂਦਾ। ਹਾਲੇਲੂਇਆ। ਜਿਹੜੀ ਬਰਕਤ ਯਹੋਵਾ ਪਰਮੇਸ਼ਵਰ ਨੇ ਦੇਣੀ ਹੈ, ਉਹ ਇਨਸਾਨ ਨੂੰ ਧਨੀ ਬਣਾਉਂਦੀ ਹੈ। ਪਰਮੇਸ਼ਵਰ ਉਹਦੇ ਨਾਲ ਕੋਈ ਦੁੱਖ ਨਹੀਂ ਮਿਲਾਉਂਦਾ। ਪਰਮੇਸ਼ਵਰ ਦੀ ਦਿੱਤੀ ਹੋਈ ਬਰਕਤ ਨਾ ਖਤਮ ਹੋਣੀ ਹੈ, ਨਾ ਚੋਰੀ ਹੋਣੀ ਹੈ, ਨਾ ਹੀ ਉਹਦੇ ਨਾਲ ਕੋਈ ਦੁੱਖ ਹੋਣਾ ਹੈ। ਯਹੋਵਾ ਵੱਲੋਂ ਦਿੱਤੀ ਹੋਈ ਬਰਕਤ ਹਮੇਸ਼ਾ ਦੇ ਲਈ ਹੈ। ਦੁਨਿਆਵੀ ਧਨ ਦੌਲਤ ਕੁਝ ਸਮੇਂ ਬਾਅਦ ਖਤਮ ਹੋ ਜਾਣਗੇ। ਤੁਹਾਡੇ ਕੋਲ ਚਾਹੇ ਪੈਸਿਆਂ ਦੇ ਨਾਲ ਖੂਹ ਭਰੇ ਹੋਣ, ਉਹ ਵੀ ਇੱਕ ਦਿਨ ਖਤਮ ਹੋ ਜਾਣੇ ਆ, ਪਰ ਜਿਹੜੀ ਯਹੋਵਾ ਪਰਮੇਸ਼ਰ ਜਿਹੜੀ ਸਵਰਗੀ ਬਰਕਤ ਹੈ, ਉਹ ਕਦੇ ਖਤਮ ਨਹੀਂ ਹੋਣੀ ਤੁਹਾਡੀ ਜ਼ਿੰਦਗੀ ਚੋਂ, ਨਾ ਉਹ ਕਦੇ ਮੁੱਕਣੀ ਹੈ, ਨਾ ਉਹ ਚੋਰੀ ਹੋਣੀ ਹੈ। ਹਾਲੇਲੂਇਆ। ਉਹ ਸਦਾ ਦੀ ਹੈ। ਪਰ ਇਹ ਬਰਕਤ ਸਾਨੂੰ ਕਦੋਂ ਮਿਲੇਗੀ? ਜਦੋਂ ਅਸੀਂ ਪਰਮੇਸ਼ਵਰ ਦੀ ਆਗਿਆਕਾਰੀ ਕਰਾਂਗੇ, ਜਦੋਂ ਅਸੀਂ ਆਪਣੇ ਪ੍ਰਭੂ ਪਰਮੇਸ਼ਵਰ ਯਹੋਵਾ ਪਿਤਾ ਪ੍ਰਭੂ ਯੀਸ਼ੂ ਦੇ ਵਚਨਾਂ ਦੇ ਅਨੁਸਾਰ ਚੱਲਾਂਗੇ, ਉਹਦੇ ਕਹੇ ਦੇ ਅਨੁਸਾਰ ਚੱਲਾਂਗੇ, ਉਦੋਂ ਹੀ ਸਾਨੂੰ ਆਸ਼ੀਸ਼ਾਂ ਬਰਕਤਾਂ ਮਿਲਣਗੀਆਂ ਜੋ ਕਦੇ ਖਤਮ ਹੋਣ ਵਾਲੀਆਂ ਨਹੀਂ ਆ। ਔਰ ਪਰਮੇਸ਼ਵਰ ਦੀ ਬਰਕਤ ਦੇ ਨਾਲ ਦੁੱਖ ਨਹੀਂ ਆਉਂਦਾ। ਹਾਲੇਲੂਇਆ। ਜਦੋਂ ਵਿਵਸਥਾ ਸਾਰ ਉਹਦੇ ਵਿੱਚ ਪੜ੍ਹਦੇ ਹਾਂ, ਕੀ ਲਿਖਿਆ? ਜੇਕਰ ਤੁਸੀਂ ਯਹੋਵਾ ਆਪਣੇ ਪਰਮੇਸ਼ਵਰ ਦੀ ਆਵਾਜ਼ ਸੁਣੋ ਤੇ ਸਾਰੀਆਂ ਆਸ਼ੀਸ਼ਾਂ ਤੁਹਾਡੇ ਉੱਤੇ ਆਉਣਗੀਆਂ, ਸਗੋਂ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ। ਹਾਲੇਲੂਇਆ। ਕੀ ਕਹਿ ਰਿਹਾ ਬਚਨ?
ਯਹੋਵਾ ਦੀ ਬਰਕਤ ਧਨੀ ਬਣਾਉਂਦੀ ਹੈ, ਪਰ ਪਹਿਲਾਂ ਸਾਨੂੰ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣਨਾ ਪੈਣਾ, ਉਹ ਕੀ ਕਹਿ ਰਿਹਾ ਹੈ, ਉਹਦੇ ਹੁਕਮ ਨੂੰ ਮੰਨਣਾ ਪੈਣਾ। ਯਹੋਵਾ ਆਪਣੇ ਪਰਮੇਸ਼ਵਰ ਦੀ ਆਗਿਆਕਾਰੀ ਕਰਨੀ ਪੈਣੀ ਆ, ਫਿਰ ਇਹ ਸਾਰੀਆਂ ਅਸ਼ੀਸ਼ਾਂ ਬਰਕਤਾਂ ਸਾਨੂੰ ਮਿਲ ਜਾਣਗੀਆਂ, ਸਗੋਂ ਸਾਡੇ ਪਿੱਛੇ ਪੈ ਕੇ ਸਾਨੂੰ ਮਿਲਣਗੀਆਂ। ਹਾਲੇਲੂਇਆ। ਦੁਨਿਆਵੀ ਬਰਕਤ, ਦੁਨਿਆਵੀ ਧਨ ਦੌਲਤ ਉਹ ਕੁਝ ਸਮੇਂ ਦੇ ਲਈ ਹੈ, ਹਮੇਸ਼ਾ ਦੇ ਲਈ ਨਹੀਂ ਆ। ਉਹਦੇ ਨਾਲ ਸੌ ਬਿਮਾਰੀਆਂ ਵੀ ਹੈ। ਉਹ ਇੱਕ ਦਿਨ ਬਰਕਤ ਆ, ਜੋ ਦੁਨਿਆਵੀ ਬਰਕਤ ਆ ਉਹਨੂੰ ਮੁੱਕ ਜਾਣੀ ਇੱਕ ਦਿਨ, ਪਰ ਜਿਹੜੀ ਯਹੋਵਾ ਵੱਲੋਂ ਬਰਕਤ ਆ, ਪ੍ਰਭੂ ਯੀਸ਼ੂ ਮਸੀਹ ਵੱਲੋਂ ਜਿਹੜੀ ਬਰਕਤ ਆਪਾਂ ਨੂੰ ਮਿਲਣੀ ਹੈ, ਉਹ ਨਾ ਕਦੇ ਮੁੱਕਣੀ ਹੈ, ਨਾ ਕਦੇ ਖਤਮ ਹੋਣੀ ਹੈ, ਸਦਾ ਦੀ ਹੈ, ਤੁਹਾਡੀਆਂ ਪੀੜ੍ਹੀਆਂ ਪੀੜ੍ਹੀ ਤੱਕ ਚੱਲੇਗੀ। ਪਰ ਉਹਦੇ ਲਈ ਸਾਨੂੰ ਪਰਮੇਸ਼ਰ ਦੇ ਹੁਕਮ ਦੇ ਅਨੁਸਾਰ ਚੱਲਣਾ ਪੈਣਾ, ਸਾਨੂੰ ਪਰਮੇਸ਼ਰ ਦੇ ਕਹੇ ਦੇ ਅਨੁਸਾਰ ਚੱਲਣਾ ਪੈਣਾ ਹੈ, ਉਹਦੀ ਆਗਿਆਕਾਰੀ ਕਰਨੀ ਪੈਣੀ ਹੈ, ਉਹਦੇ ਵਚਨ ਨੂੰ ਸਮਝਣਾ ਪੈਣਾ ਕਿ ਪਰਮੇਸ਼ਰ ਸਾਨੂੰ ਕੀ ਕਹਿ ਰਿਹਾ ਹੈ। ਇਸ ਲਈ ਪਹਿਲਾਂ ਪਰਮੇਸ਼ਰ ਦੀ ਆਵਾਜ਼ ਨੂੰ ਸੁਣੋ, ਉਹ ਸਾਨੂੰ ਕੀ ਕਹਿ ਰਿਹਾ। ਜੇ ਅਸੀਂ ਉਹਦੇ ਹੁਕਮਾਂ ਨੂੰ ਮੰਨਾਂਗੇ, ਉਹਦੇ ਵਚਨ ਦੇ ਕਹੇ ਦੇ ਅਨੁਸਾਰ ਚੱਲਾਂਗੇ, ਜੇ ਅਸੀਂ ਉਹਦੀ ਆਵਾਜ਼ ਨੂੰ ਸੁਣਾਂਗੇ ਤੇ ਸਾਰੀਆਂ ਅਸ਼ੀਸ਼ਾਂ ਬਰਕਤਾਂ ਸਾਡੇ ਪਿੱਛੇ ਆਉਣਗੀਆਂ। ਹਾਲੇਲੂਇਆ। ਸੋ ਪਰਮੇਸ਼ਰ ਇਹਨਾਂ ਵਚਨਾਂ ਦੇ ਨਾਲ ਸਭ ਨੂੰ ਆਸ਼ੀਸ਼ ਬਰਕਤ ਦੇਣ। ਪ੍ਰਾਰਥਨਾ ਕਰਾਂਗੇ ਇਹਨਾਂ ਵਚਨ ਦੇ ਲਈ। ਮੇਰੇ ਪਿਆਰੇ ਪਿਤਾ, ਤੇਰਾ ਧੰਨਵਾਦ ਕਰਦੇ ਹਾਂ ਅੱਜ ਦੇ ਵਚਨ ਦੇ ਲਈ। ਮੇਰੇ ਖੁਦਾ ਬਾਪ ਆਸ਼ੀਸ਼ ਬਰਕਤ ਦੇਣੀ ਅੱਜ ਦੇ ਵਚਨ ਤੇ। ਮੇਰੇ ਪ੍ਰਭੂ ਜੀ, ਮਹਾਨ ਪਿਤਾ, ਅਤੇ ਵਚਨ ਦੇ ਜਰੀਏ ਸਭ ਭਾਈ ਭੈਣ ਆਸ਼ੀਸ਼ ਬਰਕਤ ਪਾਉਣ। ਮੇਰੇ ਖੁਦਾਵੰਦ ਮਹਾਨ ਬਾਪ, ਜਿਨ੍ਹਾਂ ਘਰਾਂ ਦੇ ਵਿੱਚ ਅੱਜ ਬਰਕਤਾਂ ਨਹੀਂ ਆ, ਅੱਜ ਦੇ ਵਚਨ ਦੇ ਜਰੀਏ ਉਹਨਾਂ ਘਰਾਂ ਦੇ ਵਿੱਚ ਆਸ਼ੀਸ਼ਾਂ ਬਰਕਤਾਂ ਦੀ ਭਰਪੂਰੀ ਹੋ। ਪਰਮੇਸ਼ਵਰ, ਤੇਰੀ ਸਵਰਗੀ ਬਰਕਤ ਮੰਗਦੇ ਆ ਸਾਰੇ ਭੈਣ ਭਾਈਆਂ ਦੇ ਲਈ। ਖੁਦਾ ਬਾਪ, ਅੱਜ ਸਾਰੀਆਂ ਕਮੀਆਂ ਘਟੀਆਂ ਤੇਰੇ ਸਵਰਗੀ ਭੰਡਾਰ ਚੋਂ ਪੂਰੀਆਂ ਹੋ ਜਾਣ। ਮੇਰੇ ਮਹਾਨ ਪਰਮੇਸ਼ਵਰ ਯਹੋਵਾ ਪਿਤਾ, ਤੂੰ ਦਇਆ ਕਰ ਆਪਣੇ ਬੱਚਿਆਂ ਤੇ। ਸਾਰਾ ਆਦਰ, ਮਹਿਮਾ, ਜਲਾਲ ਤੇਰੇ ਨਾਮ ਨੂੰ ਦਿੰਦੇ ਆ। ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗ ਲੈਂਦੇ ਆ, ਆਮੀਨ। ਹਾਲੇਲੂਇਆ।